ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤੇਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਸਤਿਗੁਰੂ ਨੇ ਸਾਰਾ ਮਹੂਰਤ ਵਾਲਾ ਸਿਸਟਮ ਕਿ ਆਹ ਮਹੂਰਤ ਚੰਗਾ ਹੈ, ਇਹ ਮਾੜਾ ਹੈ, ਸ਼ਗਨ ਅਪਸ਼ਗਨ ਵਾਲਾ ਸਿਸਟਮ ਕਿ ਉਹੀ ਗੱਲ ਹੈ ਵੀ ਇਹ ਮਾੜਾ ਕੰਮ ਹੈ, ਇਹ ਚੰਗਾ ਕੰਮ ਹੈ, ਇਹ ਚੰਗਾ ਸ਼ਗਨ ਹੈ, ਇਹ ਵੇਲਾ ਚੰਗਾ ਸ਼ਗਨ ਦਾ ਹੈ, ਇਹ ਅਪਸ਼ਗਨ ਦਾ ਹੈ, ਇਹ ਸਾਰੇ ਭਰਮ ਜਾਲ ਨੂੰ ਤੋੜ ਦਿੱਤਾ। ਕੀ ਗੁਰਬਾਣੀ ਮੰਨਦੀ ਹੈ ਕਿ ਕੋਈ ਸਮਾਂ ਪਵਿੱਤਰ ਹੈ, ਕੋਈ ਮਹੂਰਤ ਚੰਗਾ ਹੈ? ਜੇ ਮੰਨਦੀ ਹੈ ਤੇ ਕਿਹਨੂੰ ਮੰਨਦੀ ਹੈ? ਫਿਰ ਜੇ ਕੋਈ ਸਮਾਂ ਚੰਗਾ ਹੋ ਸਕਦਾ ਹੈ, ਮਹੂਰਤ ਚੰਗਾ ਹੋ ਸਕਦਾ ਹੈ, ਕੋਈ ਖਾਸ ਸਮਾਂ ਕਿਹਾ ਜਾ ਸਕਦਾ ਹੈ ਕਿ ਇਹ ਸ਼ੁਭ ਹੈ, ਤਾਂ ਫਿਰ ਦੂਸਰੇ ਸਿਸਟਮ ਨੂੰ ਕਿਉਂ ਰੱਦ ਕੀਤਾ ਗਿਆ? ਬੜਾ ਗਹਿਰਾ ਸਵਾਲ ਹੈ, ਬੜਾ ਵੱਡਾ ਸਵਾਲ ਹੈ। ਅੱਜ ਇਹਨਾਂ ਦੋਨਾਂ ਗੱਲਾਂ ਦਾ ਸਵਾਲ ਸਾਨੂੰ ਜਵਾਬ ਸਾਨੂੰ ਮਿਲੇਗਾ ਗੁਰਬਾਣੀ ਰਾਹੀਂ। ਇਹੀ ਅੱਜ ਅਸੀਂ ਵਿਚਾਰਨਾ ਹੈ ਕਿ ਕਿਹੜਾ ਮਹੂਰਤ ਚੰਗਾ ਹੈ, ਕਿਹੜਾ ਦਿਹਾੜਾ ਸ਼ੁਭ ਹੈ, ਕਿਹੜਾ ਅਸ਼ੁਭ ਹੈ, ਕਿਹੜਾ ਸਮਾਂ ਪਵਿੱਤਰ ਹੈ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਨਾਨਕ ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭਲੇ ਦੀ ਰੁੱਤ। ਸੋਈ ਦਿਨਸ ਸੁਹਾਵੜਾ, ਉਹ ਦਿਹਾੜਾ ਬਹੁਤ ਚੰਗਾ, ਸੁਹਾਵਣਾ। ਸੁਹਾਵਣਾ ਕਦੀ ਕਦੀ ਅਸੀਂ ਕਹਿੰਦੇ ਹਾਂ ਨਾ, ਅੱਜ ਮੌਸਮ ਬੜਾ ਸੁਹਾਵਣਾ ਹੈ, ਜਿਹੜਾ ਸਰੀਰ ਨੂੰ ਠੰਡਕ ਪਹੁੰਚਾਵੇ, ਸਰੀਰ ਨੂੰ ਸੁੱਖ ਪਹੁੰਚਾਵੇ। ਸਿੱਖ ਦੇ ਸਰੀਰ ਦੇ ਵਾਸਤੇ ਐਸਾ ਜਿਹਾ ਮਾਹੌਲ ਬਣੇ, ਇਹੋ ਜਿਹਾ ਆਬੋ ਹਵਾ ਬਣੇ ਜਿਹੜੀ ਸੁਖਾਵੀਂ ਲੱਗੇ ਸਰੀਰ ਨੂੰ, ਅਸੀਂ ਕਹਿੰਦੇ ਹਾਂ ਬੜਾ ਸੁਹਾਵਣਾ ਮੌਸਮ ਹੈ। ਤੇ ਸਤਿਗੁਰੂ ਕਹਿੰਦੇ ਨੇ ਉਹ ਦਿਨ ਬੜਾ ਸੁਹਾਵਣਾ ਹੈ, ਕਿਹੜਾ? ਜਿਤ ਪ੍ਰਭ ਆਵੈ ਚਿੱਤ, ਜਦੋਂ ਉਸ ਅਕਾਲ ਪੁਰਖ ਨੂੰ ਯਾਦ ਕਰੀਏ। ਤੇ ਖਿਮਾ ਕਰਨਾ, ਸਿੱਖ ਨੂੰ ਤੇ ਹੁਕਮ ਹੈ ਕਿ ਹਰ ਵੇਲੇ ਹੀ ਉਹਨੂੰ ਯਾਦ ਕਰੇ, ਹਰ ਘੜੀ ਯਾਦ ਕਰੇ। ਤੇ ਜੇ ਸੱਚਮੁੱਚ ਅਸੀਂ ਕਰ ਰਹੇ ਹਾਂ ਤੇ ਫਿਰ ਹਰ ਦਿਨ, ਹਰ ਪਲ, ਹਰ ਘੜੀ ਸੁਹਾਵਣੀ ਹੈ, ਫਿਰ ਕਿਹੜਾ ਸ਼ੁਭ ਤੇ ਕਿਹੜਾ ਅਸ਼ੁਭ।
ਪਰ ਨਾਲ ਇੱਕ ਚੇਤਾਵਨੀ ਵੀ ਦੇ ਦਿੱਤੀ ਸਤਿਗੁਰੂ ਜੀ ਨੇ, ਸਾਨੂੰ ਸੁਚੇਤ ਕਰਤਾ, ਜਿਸ ਦਿਨ ਵਿਸਰੈ ਪਾਰ ਬ੍ਰਹਮ, ਤੇ ਜੇ ਅਕਾਲ ਪੁਰਖ ਵਾਹਿਗੁਰੂ ਭੁੱਲ ਜਾਏ, ਜਿਸ ਦਿਨ ਭੁੱਲ ਜਾਏ, ਜਿਸ ਘੜੀ ਭੁੱਲ ਜਾਏ, ਉਦੋਂ ਫਿਰ ਕਿੱਡੀ ਵਧੀਆ ਮੌਸਮ ਹੋਵੇ। ਹੁਣ ਮੈਂ ਰੁੱਤ ਦੀ ਗੱਲ ਕੀਤੀ, ਬੜੀ ਸੁਹਾਵਣੀ ਲੱਗਦੀ ਹੈ। ਉਹ ਕਿਹੋ ਜਿਹਾ ਵੀ ਮੌਸਮ ਹੋਵੇ, ਚਾਹੇ ਸਰੀਰ ਨੂੰ ਸੁਖਾਵਾਂ ਲੱਗਣ ਵਾਲਾ ਹੋਵੇ, ਆਰਾਮਦੇਹ ਹੋਵੇ, ਲੇਕਿਨ ਸਤਿਗੁਰ ਨੇ ਫੈਸਲਾ ਕਰਤਾ ਜੇ ਉਹ ਅਕਾਲ ਪੁਰਖ ਭੁੱਲਿਆ ਹੋਇਆ ਨਾ, ਤੇ ਲਾਹਨਤ ਯੋਗ ਹੈ ਉਹ ਸਮਾਂ, ਕਿੱਡੀ ਸੁਹਾਵਣੀ ਰੁੱਤ ਵੀ ਹੋਵੇ। ਤੇ ਇਹ ਹੈ ਫੈਸਲਾ ਗੁਰਬਾਣੀ ਦਾ, ਇਹ ਹੈ ਨਿਰਣਾ ਗੁਰਬਾਣੀ ਦਾ। ਦੂਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ ਸਾਡੇ ਉੱਤੇ, ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ, ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ। ਬਾਰਾਂਮਾਂਹ ਬਾਣੀ ਦੇ ਵਿੱਚੋਂ ਬਾਰਾਂ ਮਹੀਨਿਆਂ ਦੀ ਵਿਚਾਰ ਕਰਕੇ ਇੱਕ ਤੱਤ ਕੱਢ ਕੇ ਦੱਸਿਆ। ਅੱਜ ਅਸੀਂ ਸੰਗਰਾਂਦ ਨੂੰ ਬੜੀ ਮਹੱਤਤਾ ਦਿੰਦੇ ਹਾਂ। ਕਈ ਖਾਸ ਤੌਰ ਤੇ ਉਸ ਦਿਨ ਗੁਰਦੁਆਰੇ ਜਾਂਦੇ ਨੇ ਕਿ ਅੱਜ ਉੱਥੋਂ ਗੁਰਦੁਆਰਿਓਂ ਮਹੀਨਾ ਸੁਣ ਲਵਾਂਗੇ ਤੇ ਮਹੀਨਾ ਬੜਾ ਵਧੀਆ ਬੀਤੇਗਾ। ਜਦ ਕਿ ਹਰ ਮਹੀਨੇ ਦੇ ਵਿੱਚ ਇੱਕ ਸੰਦੇਸ਼ ਹੈ। ਇਹ ਨਹੀਂ ਕਿ ਉਸ ਦਿਨ ਉਹ ਮਹੀਨੇ ਦਾ ਨਾਂ ਸੁਣਨ ਕਰਕੇ ਉਹ ਪਵਿੱਤਰ ਹੋ ਜਾਏਗਾ। ਹਰ ਦਿਨ ਨੂੰ ਪਵਿੱਤਰ ਕਰ ਸਕਦੇ ਹਾਂ, ਮਹੀਨੇ ਦੇ ਹਰ ਪਲ ਨੂੰ ਪਵਿੱਤਰ ਕਰ ਸਕਦੇ ਹਾਂ ਆਪਣੇ ਕਰਮਾਂ ਨਾਲ। ਜਿਸ ਲਈ ਸਤਿਗੁਰੂ ਨੇ ਮਹੀਨਿਆਂ ਦੀ ਗੱਲ ਹੀ ਸ਼ੁਰੂ ਕੀਤੀ ਤੇ ਗੱਲ ਕਿੱਥੋਂ ਸ਼ੁਰੂ ਕੀਤੀ? ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਇੱਥੇ ਚੇਤ ਦੇ ਤੱਤੇ ਨੂੰ ਸਿਹਾਰੀ ਹੈ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ। ਉਸ ਅਕਾਲ ਪੁਰਖ ਨੂੰ ਯਾਦ ਰੱਖ, ਚੇਤ ਗੋਬਿੰਦ ਅਰਾਧੀਐ, ਜੇ ਉਹਦੀ ਆਰਾਧਨਾ ਕਰੇਗਾ ਤਾਂ ਭਲਾ ਹੈ। ਆਹ ਕੱਤਕ ਦਾ ਮਹੀਨਾ ਚੱਲ ਰਿਹਾ ਨਾ, ਗਿਆ ਨਾ, ਉੱਥੇ ਵੀ ਕੱਕੇ ਨੂੰ ਜਿਹੜਾ ਆਖਰੀ ਕੱਕਾ ਉਹਨੂੰ ਸਿਹਾਰੀ ਹੈ। ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ। ਕਦੋਂ ਕੀ ਕਰਮ ਕਰ ਰਹੇ ਹੈ? ਕਤਕਿਕ ਕਰਮ ਕਮਾਵਣੇ, ਕਿਹੜੇ ਕਰਮ ਕਰ ਰਹੇ ਹੈ? ਕਿਸੇ ਨੂੰ ਦੋਸ਼ ਨਾ ਦੇ, ਆਪਣੇ ਕਰਮਾਂ ਨੂੰ ਦੇਖ। ਕਿਉਂ? ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ।
ਮੈਂ ਇੱਥੇ ਬਾਰਾਂ ਮਹੀਨਿਆਂ ਦੀ ਵਿਚਾਰ ਤੇ ਨਹੀਂ ਕਰ ਸਕਦਾ, ਲੇਕਿਨ ਜੇ ਵਿਚਾਰ ਕਰੋਗੇ ਤੇ ਹਰ ਮਹੀਨੇ ਦੇ ਵਿੱਚ ਇਹੀ ਉਪਦੇਸ਼ ਹੈ ਕਿ ਉਸ ਪਰਮੇਸ਼ਰ ਨੂੰ ਨਹੀਂ ਕਦੀ ਭੁੱਲਣਾ, ਉਹਨੂੰ ਸਦਾ ਯਾਦ ਰੱਖਣਾ ਤੇ ਕਰਮ ਆਪਣੇ ਜਿਹੜੇ ਨੇ ਗੁਰਮਤਿ ਅਨੁਸਾਰ ਹੀ ਕਰਨੇ ਨੇ, ਭਲੇ ਕਰਮ ਕਰਨੇ ਨੇ, ਨਿਰਮਲ ਕਰਮ ਕਰਨੇ ਨੇ, ਹਰ ਦਿਨ ਸੁਹਾਵਣਾ ਹੋ ਜਾਏਗਾ। ਮੈਂ ਤੇ ਬੇਨਤੀ ਕੀਤੀ ਕਿ ਪੂਰੇ ਬਾਰਾਂ ਮਾਹ ਦਾ ਤੱਤ ਕੱਢ ਕੇ ਇੱਥੇ ਸਤਿਗੁਰੂ ਨੇ ਦੇ ਦਿੱਤਾ। ਮਾਹ ਦਿਵਸ ਮੂਰਤ ਭਲੇ, ਮਹੀਨੇ ਦਿਨ ਮੂਰਤ ਸਭ ਭਲੇ ਨੇ। ਕਿਹੜੇ? ਜਿਸ ਕਉ ਨਜ਼ਰ ਕਰੇ, ਜਿਹਦੇ ਉੱਤੇ ਅਕਾਲ ਪੁਰਖ ਦੀ ਬਖਸ਼ਿਸ਼ ਹੋ ਜਾਏ। ਬਖਸ਼ਿਸ਼ ਕਿੱਥੇ ਹੋਏਗੀ? ਜਿਹੜਾ ਉਹਦੇ ਲੜ ਲੱਗਾ ਹੋਇਆ, ਉਹਦੇ ਹੁਕਮ 'ਚ ਹੈ, ਉਹਦੀ ਰਜ਼ਾ ਦੇ ਵਿੱਚ ਹੈ। ਪਿਤਾ ਨੂੰ ਉਹੀ ਬੱਚਾ ਪਿਆਰਾ ਲੱਗਦਾ ਜਿਹੜਾ ਚੰਗੇ ਕਰਮ ਕਰਦਾ ਹੋਵੇ ਤੇ ਮਾਤਾ ਪਿਤਾ ਦਾ ਆਗਿਆਕਾਰੀ ਹੋਵੇ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਜ਼ਰ ਕਰੇ। ਬਸ ਇੱਕੋ ਚਾ ਕਾਮਨਾ, ਹਰ ਦਿਨ ਹੀ ਭਲਾ ਹੋ ਜਾਏਗਾ। ਨਾਨਕ ਮੰਗੈ ਦਰਸ ਦਾਨ, ਹੇ ਅਕਾਲ ਪੁਰਖ ਜੀ ਬਖਸ਼ਿਸ਼ ਕਰੋ, ਹਰ ਵੇਲੇ ਤੁਹਾਡੇ ਦਰਸ਼ਨ ਹੁੰਦੇ ਰਹਿਣ, ਹਰ ਕਣ ਕਣ ਦੇ ਵਿੱਚ ਤੁਹਾਡੇ ਦਰਸ਼ਨ ਕਰਾਂ, ਹਰ ਮਨੁੱਖ ਵਿੱਚ ਤੁਹਾਡੇ ਦਰਸ਼ਨ ਕਰਾਂ, ਹਰ ਜੀਵ ਵਿੱਚ ਤੁਹਾਡੇ ਦਰਸ਼ਨ ਕਰਾਂ, ਕੁਦਰਤ ਦੀ ਹਰ ਸ਼ੈ ਦੇ ਵਿੱਚ ਤੁਹਾਡੇ ਦਰਸ਼ਨ ਕਰਾਂ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਇਹ ਕਿਰਪਾ ਕਰੋ ਮੇਰੇ ਤੇ, ਇਹ ਮੇਰੀ ਮੰਗ ਹੈ, ਇਹ ਮੇਰੀ ਲਾਲਸਾ ਜੀਵਨ ਦੀ, ਇਹ ਮੇਰੀ ਚਾਹਨਾ ਹੈ। ਆਪਾਂ ਇਸ ਵਿਚਾਰ ਨੂੰ ਕੱਲ੍ਹ ਵੀ ਇੱਥੇ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।